ਹਰਿਆਣਾ ਦੇ ਵਿੱਚ ਸਿੱਖ ਭਾਈਚਾਰੇ ਨੇ ਵੀਹ ਵਿਧਾਨ ਸਭਾ ਸੀਟਾਂ ਮੰਗੀਆਂ ਨੇ ਜੀ, ਇਹਦੇ ਵੇਰਵੇ ਸਾਂਝੇ ਕਰਿਓ ਜੀ।
ਹਾਂ ਬਿਲਕੁਲ, ਹਰਿਆਣੇ ਦੇ ਵਿੱਚ ਕਰੀਬ ਅਠਾਰਾਂ ਲੱਖ ਦੇ ਕਰੀਬ ਸਿੱਖ ਭਾਈਚਾਰੇ ਦੇ ਵੋਟਰ ਨੇ। ਸੋ ਉਹਨਾਂ ਨੇ ਇੱਕ ਵੱਡਾ ਇਕੱਠ ਕੀਤਾ ਸੀਗਾ ਕਰਨਾਲ ਦੇ ਵਿੱਚ, ਤੇ ਉਹ ਇਕੱਠ ਕਰਕੇ ਉਹਨਾਂ ਨੇ ਲਗਭਗ ਹਰਿਆਣੇ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਮੂਹਰੇ ਇਹ ਸਵਾਲ ਰੱਖਿਆ ਕਿ ਅਸੀਂ ਹਰਿਆਣੇ ਦੇ ਵਿੱਚ ਅਠਾਰਾਂ ਲੱਖ ਦੇ ਕਰੀਬ ਸਿੱਖ ਵੋਟਰ ਹਾਂ, ਸਾਡੀ ਰਾਜਨੀਤਿਕ ਨੁਮਾਇੰਦਗੀ ਕਿੱਥੇ ਹੈ, ਸਾਡਾ ਰਾਜਨੀਤੀ ਦੇ ਵਿੱਚ ਤੁਸੀਂ ਕਿਹੜਾ ਸਪੇਸ ਛੱਡਿਆ?
ਹੂੰ
ਸੋ ਇਹ ਸਵਾਲ ਨਾਲ ਬੇਸ਼ੱਕ ਭਾਜਪਾ ਰਾਗ ਅਲਾਪ ਸਕਦੀ ਹੈ ਕਿ ਦੇਖੋ ਜੀ ਅਸੀਂ ਖੱਟਰ ਸਾਹਿਬ ਪੰਜਾਬੀ ਭਾਈਚਾਰੇ ਚੋਂ ਸੀ, ਅਸੀਂ ਨੌਂ ਸਾਲ ਉਹਨਾਂ ਨੂੰ ਮੁੱਖ ਮੰਤਰੀ ਬਣਾ ਕੇ ਰੱਖਿਆ। ਪੰਜਾਬੀ ਭਾਈਚਾਰੇ ਦੇ ਵਿੱਚ ਕਿਸੇ ਵੀ ਧਰਮ ਨਾਲ ਸੰਬੰਧਿਤ ਲੋਕ ਹੋ ਸਕਦੇ ਆ ਨਾ, ਉਹ ਇੱਕ ਵੱਖਰਾ ਪਹਿਲੂ ਆ।
ਹੂੰ ਹੂੰ
ਇੱਥੇ ਉਹ ਸਿਰਫ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਗੱਲ ਕਰ ਰਹੇ ਕਿ ਜੇ ਸਿੱਖ ਵੋਟਰ ਅਠਾਰਾਂ ਲੱਖ ਹਰਿਆਣੇ 'ਚ ਹੈਗੇ ਆ ਤਾਂ ਉਹਨਾਂ ਦੀ ਲੋਕ ਸਭਾ ਦੇ ਵਿੱਚ ਨੁਮਾਇੰਦਗੀ ਕੀ ਹੈ, ਰਾਜ ਸਭਾ 'ਚ ਨੁਮਾਇੰਦਗੀ ਕੀ ਹੈ, ਵਿਧਾਨ ਸਭਾ 'ਚ ਨੁਮਾਇੰਦਗੀ ਕੀ ਹੈ।
ਹੂੰ ਹੂੰ
ਇਸ ਹਵਾਲੇ ਨੂੰ ਲੈ ਕੇ ਲੰਘੇ ਐਤਵਾਰ ਕਰਨਾਲ ਦੇ ਵਿੱਚ ਇੱਕ ਇਕੱਠ ਹੋਇਆ, ਜਿਹਦੇ ਵਿੱਚ ਵੱਡੀ ਗਿਣਤੀ 'ਚ ਸਿੱਖ ਭਾਈਚਾਰੇ ਦੇ ਵੱਖ-ਵੱਖ ਸੰਗਠਨ, ਵੱਖ-ਵੱਖ ਨੁਮਾਇੰਦੇ, ਵੱਖ-ਵੱਖ ਧਿਰਾਂ ਹਾਜ਼ਰ ਹੋਈਆਂ। ਉਹਨਾਂ 'ਚ ਪ੍ਰਿਤਪਾਲ ਸਿੰਘ ਤੇ ਜਗਦੀਪ ਸਿੰਘ ਔਲਖ ਹੋਰੀ ਇਹ ਅਗਵਾਈ ਕਰ ਰਹੇ ਸੀ। ਇਹਨਾਂ ਨੇ ਲਗਭਗ ਹਰਿਆਣੇ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਹਵਾਲੇ ਨਾਲ ਭਾਜਪਾ ਵੀ, ਕਾਂਗਰਸ ਵੀ, ਆਮ ਆਦਮੀ ਪਾਰਟੀ ਵੀ, ਇਨੈਲੋ ਵੀ, ਜਜਪਾ ਵੀ, ਬਸਪਾ ਵੀ ਤੇ ਹੋਰ ਸਾਰਿਆਂ ਨੂੰ ਵੀ, ਜਿਨ੍ਹਾਂ ਜਿਨ੍ਹਾਂ ਨੇ ਚੋਣ ਲੜਨੀ ਆ, ਕਿਉਂਕਿ ਨਵੰਬਰ ਦੇ ਵਿੱਚ ਮਤਲਬ ਕਿ ਹੁਣ ਅਕਤੂਬਰ ਨਵੰਬਰ ਦੇ ਵਿੱਚ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦਾ ਐਲਾਨ ਹੋਣਾ, ਇਸ ਲਈ ਉਹ ਮੌਕੇ ਦੀ ਨਜ਼ਾਕਤ ਨੂੰ ਧਿਆਨ ਰੱਖਦੇ ਇਕੱਠ ਬਹੁਤ ਅਹਿਮੀਅਤ ਰੱਖਦਾ।
ਹੂੰ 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 ਹੂੰ
ਉਹ ਕਹਿੰਦੇ ਕਿ ਉਸ ਰੇਸ਼ੋ ਦੇ ਹਿਸਾਬ ਨਾਲ ਸੋਲਾਂ ਤੋਂ ਵੀਹ ਟਿਕਟਾਂ ਹਰ ਪਾਰਟੀ ਸਾਡੇ ਨੁਮਾਇੰਦਿਆਂ ਨੂੰ ਦੇਵੇ।
ਹੂੰ ਹੂੰ
ਬੇਸ਼ੱਕ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਨਹੀਂ ਕਹਿੰਦੇ ਕਿ ਸਾਨੂੰ ਦਿਓ, ਹੋ ਸਕਦਾ ਇੱਛਾ ਤਾਂ ਇਹ ਵੀ ਹੋਵੇ ਕਿ ਸਾਨੂੰ ਇਹ ਦੇ ਦਿਓ, ਪਰ ਫਿਰ ਵੀ ਉਹਨਾਂ ਨੇ ਇਹ ਨਹੀਂ ਕਿਹਾ।
ਹੂੰ ਬਿਲਕੁਲ।
ਪਰ ਉਹ ਕਹਿੰਦੇ ਕਿ ਘੱਟੋ ਘੱਟ ਸਿੱਖ ਭਾਈਚਾਰੇ ਦੇ ਨੁਮਾਇੰਦੇ ਨੂੰ ਸਾਰੀਆਂ ਧਿਰਾਂ ਦੇਣ ਤੇ ਸੋਲਾਂ ਤੋਂ ਵੀਹ ਨੁਮਾਇੰਦੇ ਸਾਡੇ ਚੁਣ ਕੇ ਵਿਧਾਨ ਸਭਾ ਬੈਠੇ ਹੋਣ।
ਹੂੰ
ਅੱਜ ਦੀ ਤਰੀਕ 'ਚ ਲੋਕ ਸਭਾ 'ਚ ਇੱਕ ਵੀ ਨੁਮਾਇੰਦਾ ਨਹੀਂ ਹੈਗਾ।
ਹੂੰ
ਸੋ ਇਸ ਲਈ ਉਹਨਾਂ ਨੇ ਕਿਹਾ ਕਿ ਘੱਟੋ ਘੱਟ ਦੋ ਲੋਕ ਸਭਾ ਦੇ ਵਿੱਚ ਸਾਨੂੰ ਟਿਕਟਾਂ ਦਿੱਤੀਆਂ ਜਾਇਆ ਕਰਨ, ਸਾਰੀਆਂ ਪਾਰਟੀਆਂ ਦੋ ਟਿਕਟਾਂ ਦੇਣ ਸਿੱਖ ਭਾਈਚਾਰੇ ਦੇ ਨੁਮਾਇੰਦਿਆਂ ਨੂੰ। ਸੋ ਫਿਰ ਉਹਨਾਂ ਨੇ ਨਾਲ ਹੀ ਇਹ ਵੀ ਹਵਾਲਾ ਦਿੱਤਾ ਕਿ ਰਾਜ ਸਭਾ ਦੀ ਇੱਕ ਸੀਟ ਤੁਹਾਡੀ ਖਾਲੀ ਪਈ ਹੈ, ਤੁਸੀਂ ਉੱਥੇ ਹੁਣ ਭੇਜੋ ਸਿੱਖ ਨੁਮਾਇੰਦਾ।
ਅੱਛਾ।
ਤੇ ਇਹਦੇ ਇਹਨਾਂ ਦੇ ਨਾਲ ਨਾਲ ਉਹਨਾਂ ਨੇ ਕੁਝ ਹੋਰ ਮੰਗਾਂ ਜਿਹੜੀਆਂ ਜ਼ਿਕਰ ਕੀਤੀਆਂ, ਜਿਵੇਂ ਉਹਨਾਂ ਨੇ ਕਿਹਾ ਕਿ ਚੋਣਾਂ ਆਉਣ ਵਾਲੀਆਂ ਨੇ ਤੇ ਉਹਦੇ ਹਵਾਲੇ ਨਾਲ ਹੁਣ ਨਵੀਂ ਹੱਦਬੰਦੀ ਵੀ ਹੋ ਜਾਣੀ ਹੈ ਇਸ ਚੋਣਾਂ ਤੋਂ ਬਾਅਦ ਵੀਹ ਸੌ ਪੱਚੀ 'ਚ। ਪਿਛਲੀਆਂ ਹੱਦਬੰਦੀਆਂ ਜਿਹੜੀਆਂ ਇੱਕ ਰਣਨੀਤੀ ਹੁੰਦੀ ਹੈ ਕਿ ਇਹ ਭਾਈਚਾਰਾ ਇੱਥੇ ਵੱਧਦਾ, ਇਹਨੂੰ ਅਲੱਗ-ਅਲੱਗ ਹਲਕਿਆਂ 'ਚ ਵੰਡ ਦਿਓ, ਇਹੀ ਜਿਹੀ ਕੁਛ ਨਾ ਹੋਵੇ। ਸੋ ਇਸ ਲਈ ਸਹੀ ਹੱਦਬੰਦੀ ਦੀ ਮੰਗ ਕੀਤੀ। ਇੱਕ ਹਰਿਆਣਾ ਵੱਖਰੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ, ਗੁਰਦੁਆਰਾ ਸੰਭਾਲ ਕਮੇਟੀ, ਉਹਦੇ ਹਵਾਲੇ ਨਾਲ ਕਿਹਾ ਕਿ ਉਹਦੀਆਂ ਵੋਟਾਂ ਦੀ ਸੁਧਾਈ ਦਾ ਕੰਮ ਕਿੱਥੇ ਗਿਆ, ਵੋਟਾਂ ਦੁਬਾਰਾ ਬਣਾਉਣ ਦਾ ਕੰਮ ਕਿੱਥੇ ਗਿਆ, ਚੋਣਾਂ ਕਰਾਉਣੀਆਂ ਸੀ ਉਹ ਕੰਮ ਕਿੱਥੇ ਗਿਆ, ਇਹ ਸਾਰੇ ਹਵਾਲੇ ਨਾਲ ਉਹਨਾਂ ਨੇ ਗੱਲ ਕੀਤੀ।
ਹੂੰ
ਫਿਰ ਉਹਨਾਂ ਨੇ ਕਿਹਾ ਕਿ ਹਰਿਆਣੇ 'ਚ ਵੱਡੀ ਗਿਣਤੀ 'ਚ ਸਿੱਖ ਭਾਈਚਾਰੇ ਦੇ ਨਾਲ ਪੰਜਾਬੀ ਭਾਈਚਾਰਾ ਵੀ ਵੱਡੀ ਗਿਣਤੀ 'ਚ, ਸਰਕਾਰੀ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ 'ਚ, ਖਾਸ ਕਰ ਸਰਕਾਰੀ ਦੇ ਹਵਾਲੇ ਨਾਲ ਪੰਜਾਬੀ ਪੜ੍ਹਾਉਣ ਵਾਲੇ ਮਾਸਟਰ ਹੀ ਨਹੀਂ ਗੇ।
ਹੂੰ
ਸੋ ਘੱਟੋ ਘੱਟ ਸਰਕਾਰ ਸਾਡੀ ਮਾਂ ਬੋਲੀ ਦੇ ਹਵਾਲੇ ਨਾਲ ਉਹਨਾਂ ਨੇ ਕਿਹਾ ਕਿ ਪੰਜਾਬੀ ਦਾ ਅਧਿਆਪਕ ਤਾਂ ਉਪਲਬਧ ਕਰਾਵੇ, ਇਹ ਮੰਗ ਵੀ ਉਹਦੇ ਸ਼ਾਮਲ ਸੀ।
ਹੂੰ
ਫਿਰ ਪੰਜਾਬ ਹਰਿਆਣੇ ਦੀ ਪੰਜਾਬੀ ਸਾਹਿਤ ਅਕੈਡਮੀ ਆ, ਉਹ ਕਹਿੰਦੇ ਜਿਹੜਾ ਰੁਤਬਾ ਸੀ ਕਿਸੇ ਸਮੇਂ ਉਹਦਾ ਪੈਂਹਠ ਤੋਂ ਬਾਅਦ ਵਾਲਾ, ਉਹ ਰੁਤਬਾ ਦੁਬਾਰਾ ਬਹਾਲ ਕੀਤਾ ਜਾਵੇ ਸਾਹਿਤ ਅਕੈਡਮੀ ਦਾ, ਪੰਜਾਬੀ ਸਾਹਿਤ ਅਕੈਡਮੀ ਦਾ।
ਹੂੰ ਹੂੰ
ਸੋ ਇਹ ਸਾਰੇ ਹਵਾਲਿਆਂ ਨਾਲ ਕਿਹਾ ਕਿ ਜਿਹੜੀ ਰਾਸ਼ਟਰੀ ਘੱਟ ਗਿਣਤੀ ਕਮਿਸ਼ਨ ਹੈ, ਉਹਦੇ ਵਿੱਚ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕਿੱਥੇ ਖੜਦੀ ਹੈ, ਉਹਦੇ ਵਿੱਚ ਮੈਂਬਰ ਸਹੀ ਨਾਮਜ਼ਦ ਕੀਤੇ ਜਾਣ, ਹਰਿਆਣੇ ਚੋਂ ਵੀ ਦਾ ਯੋਗਦਾਨ ਪਾਇਆ ਜਾਵੇ। ਸੋ ਇਸ ਹਵਾਲੇ ਨਾਲ ਇੱਕ ਤਰ੍ਹਾਂ ਨਾਲ ਇਹ ਸਾਰੀਆਂ ਰਾਜਨੀਤਿਕ ਧਿਰਾਂ ਦੇ ਲਈ ਚੁਣੌਤੀ ਭਰਿਆ ਸਵਾਲ ਮੂਹਰੇ ਖੜਾ ਕਰ ਦਿੱਤਾ ਕਿ ਵਿਧਾਨ ਸਭਾ ਚੋਣਾਂ ਨੇ, ਜੇ ਅਠਾਰਾਂ ਲੱਖ ਵੋਟਾਂ ਚਾਹੀਦੀਆਂ ਨੇ ਸਿੱਖ ਭਾਈਚਾਰੇ ਦੀਆਂ ਤਾਂ ਸਾਡੀ ਨੁਮਾਇੰਦਗੀ ਲਈ ਥਾਂ ਛੱਡੋ।
ਯਾ ਸੀਟਾਂ।
ਸੋ ਇਸ ਦੇ ਲਈ ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਇਕਵੰਜਾ ਤੋਂ ਗਿਆਰਾਂ ਇੱਕ ਸੌ ਇੱਕ ਮੈਂਬਰੀ ਕਮੇਟੀ ਬਣਾਵਾਂਗੇ, ਚਾਹੇ ਇਕਵੰਜਾ ਮੈਂਬਰੀ ਬਣੇ, ਇਕਹੱਤਰ ਮੈਂਬਰੀ ਬਣੇ, ਸੂਬਾ ਪੱਧਰੀ ਇੱਕ ਕਮੇਟੀ ਹੋਏਗੀ ਤਾਂ ਕਿ ਤੁਸੀਂ ਕਦੇ ਵੀ ਤਾਲਮੇਲ ਕਰਨਾ ਹੈ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨਾਲ ਕੀਤਾ ਜਾ ਸਕੇ।
ਅੱਛਾ ਜੀ। ਹੂੰ ਹੂੰ
ਹਾਂ, ਹਰਿਆਣੇ ਦੇ ਸਵਾਲ ਦੇ ਹਵਾਲੇ ਨਾਲ ਹੋ ਸਕਦਾ ਹੁਣ ਦੇਸ਼ ਦੇ ਕੁਝ ਹੋਰਨਾਂ ਸੂਬਿਆਂ 'ਚ ਵੀ ਇਹ ਸਵਾਲ ਉੱਠੇ, ਕਿਉਂਕਿ ਜੇ ਆਪਾਂ ਗੱਲ ਕਰੀਏ ਕਿਸੇ ਸੂਬੇ ਦੇ ਵਿੱਚ ਕੋਈ ਧਿਰ ਉਹ ਵੀ ਹੋ ਸਕਦੀ ਹੈ ਜਿਹੜੀ ਦੇਸ਼ 'ਚ ਤਾਂ ਬਹੁਤ ਗਿਣਤੀ ਹੈ ਪਰ ਉਹ ਕਿਸੇ ਸੂਬੇ 'ਚ ਘੱਟ ਗਿਣਤੀ ਹੈ, ਫਿਰ ਉੱਥੇ ਉਹ ਕਹਿਣਗੇ ਜੀ ਹੁਣ ਅਸੀਂ ਇੰਨੇ ਵੋਟਰ।
ਹੂੰ
ਸੋ ਕੀ ਇੱਕ ਨਵੀਂ ਚਰਚਾ ਸ਼ੁਰੂ ਹੋਏਗੀ, ਇਹ ਵੀ ਇੱਕ ਸਵਾਲ ਖੜਾ ਹੋ ਗਿਆ ਨਾਲ।
ਐਬਸੋਲੂਟਲੀ। ਜਲੰਧਰ ਵੈਸਟ ਵਾਲੀਆਂ ਜਿਹੜੀਆਂ ਬਾਈ ਇਲੈਕਸ਼ਨਸ ਹੋਣੀਆਂ ਨੇ ਜੀ, ਦਸ ਤਰੀਕ ਨੂੰ ਹੋਣੀਆਂ ਨੇ। ਉਹ ਜਿਹੜੀ Kaavan Rolly ਪੈ ਰਹੀ ਸੀ, ਉਹ ਤਾਂ ਹੁਣ ਖਤਮ ਹੋ ਗਈ।
ਬਿਲਕੁਲ, ਬੜਾ ਬੜਾ ਸੁੱਖ ਦਾ ਸਾਹ ਲਿਆ ਅੱਜ ਜਲੰਧਰ ਵਾਲਿਆਂ ਨੇ, ਖਾਸ ਕਰ ਜਲੰਧਰ ਪੱਛਮੀ ਵਾਲਿਆਂ ਨੇ, ਕਿਉਂਕਿ ਜੀ ਇੱਕ ਤਾਂ ਇਹ ਹੁੰਦਾ ਕਿ ਇੱਕ ਹਲਕੇ ਦੇ ਵਿੱਚ ਚੋਣ ਸੀ, ਸੋ ਇਸ ਲਈ ਸਾਰੀਆਂ ਰਾਜਨੀਤਿਕ ਪਾਰਟੀਆਂ ਦਾ ਸੌ ਫੀਸਦੀ ਜ਼ੋਰ ਇੱਕੋ ਥਾਂ ਲੱਗਿਆ ਸੀ ਤੇ ਉੱਥੇ ਹੀ ਰਿਕਸ਼ੇ ਦੇ ਉੱਤੇ ਮਾਈਕ ਵਾਲਾ ਵੀ ਘੁੰਮ ਰਿਹਾ, ਉੱਥੇ ਹੀ ਮੁੱਖ ਮੰਤਰੀ ਸਾਹਿਬ ਦਾ ਕਾਫਲਾ ਵੀ ਘੁੰਮ ਰਿਹਾ।
<laughs> ਹੂੰ ਹੂੰ ਹੂੰ
ਸੋ ਇਸ ਲਈ ਉਹ ਤਾਂ ਮਹੱਲੇ ਦੀਆਂ ਚੋਣਾਂ ਬਣਾ ਕੇ ਰੱਖਤੀਆਂ ਸੀ ਨਾ ਕਿ ਸਾਰੀਆਂ ਪਾਰਟੀਆਂ ਉੱਥੇ ਹੀ, ਮੁੱਖ ਮੰਤਰੀ ਸਾਹਿਬ ਪੰਜਾਬ ਛੱਡ ਕੇ ਉੱਥੇ ਹੀ ਨੁੱਕੜ ਬੈਠਕ ਹੋਣੀ ਹੁੰਦੀ ਸੀ ਗਲੀ 'ਚ ਵੀਹ ਕੁਰਸੀਆਂ ਲਈ ਤੇ ਚਾਲੀ ਆ ਜਾਂਦੇ ਸੀ ਸਿਕਿਉਰਿਟੀ ਗਾਰਡ, ਮੁੱਖ ਮੰਤਰੀ ਸਾਹਿਬ ਦੇ ਔਖਾ ਹੋ ਜਾਂਦਾ ਸੀ ਸਾਰਿਆਂ ਨੂੰ।
ਹੂੰ
ਸੋ ਇਸ ਲਈ ਉਹ ਸਥਿਤੀ ਦੇ ਵਿੱਚ ਅੱਜ ਲੋਕਾਂ ਨੇ ਬਹੁਤ ਸੁੱਖ ਦਾ ਸਾਹ ਲਿਆ ਕਿ ਚਲੋ ਘੱਟੋ ਘੱਟ ਬੜੇ ਲੀਡਰਾਂ ਦੀਆਂ ਭੌਂ ਭੌਂ ਕਰਦੀਆਂ ਗੱਡੀਆਂ, ਰਾਜਾ ਵੜਿੰਗ ਆਊਗਾ ਤਾਂ ਉਹਦੇ ਨਾਲ ਵੀ ਕਾਫਲਾ ਆਊਗਾ, ਚੰਨੀ ਸਾਹਿਬ ਆਉਣਗੇ ਤਾਂ ਉਹਦੇ ਨਾਲ ਵੀ ਕਾਫਲਾ ਆਊਗਾ।
ਹੂੰ
ਸੋ ਅੱਜ ਉਹ ਸਾਰੀ ਸ਼ਾਂਤੀ ਹੋ ਗਈ ਜੀ। ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਗਿਆ। ਜਿਹੜੇ ਬਾਹਰੀ ਹੁੰਦੇ ਨੇ, ਜਿਹੜੇ ਉਸ ਹਲਕੇ ਦੇ ਵੋਟਰ ਨਹੀਂ ਹੈਗੇ, ਉਹਨਾਂ ਨੇ ਹਲਕਾ ਛੱਡਣਾ ਹੁੰਦਾ। ਸੋ ਉਹ ਹਲਕਾ ਛੱਡ ਕੇ ਹੁਣ ਸਵਾਲ ਤਾਂ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਤਾਂ ਚੱਲ ਜਲੰਧਰ 'ਚ ਕਿਰਾਏ ਦਾ ਘਰ ਲਿਆ ਵਾ, ਉਹ ਤਾਂ ਪੱਛਮੀ ਤੋਂ ਨਿਕਲ ਕੇ ਉੱਥੇ ਚਲੇ ਜਾਣਗੇ। ਹਾਂ, ਹੁਣ ਬਾਕੀ ਬੰਦੇ ਗਏ ਹੋਣਗੇ ਜੀ, ਸੋ ਪਰ ਹਲਕਾ ਖਾਲੀ ਜ਼ਰੂਰ ਹੋ ਗਿਆ। ਹਾਂ, ਹੁਣ ਘਰੋਂ ਘਰੀ ਬੂਹਾ ਵੀ ਖੜਕਾਇਆ ਜਾ ਸਕਦਾ ਜੇ ਕੱਲ ਦਾ ਦਿਨ, ਤੇ ਕੱਲ ਅੱਜ ਦੀ ਰਾਤ ਔਰ ਕੱਲ ਦੀ ਰਾਤ ਵੰਡ ਵਣਈਆ ਵੀ ਖੂਬ ਚੱਲਣਾ ਹੈ, ਉਹ ਰੰਗ ਵਾਲਾ ਪਾਣੀ ਜੇ ਉਹ ਸਾਰਾ ਕੁਝ ਉਹ ਚੱਲਣਾ ਨਾ।
ਹੂੰ ਹੂੰ
ਇਸ ਲਈ ਉਹ ਦੇਖਣ ਵਾਲੀ ਗੱਲ ਹੈ ਕਿ ਉਹਦੇ ਨਾਲ ਕਿੰਨਾ ਕੁ ਪ੍ਰਭਾਵ ਪੈਂਦਾ। ਹਾਂ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਲਈ ਦੋਹਰੀ ਚੁਣੌਤੀ ਹੈ, ਕਿਉਂਕਿ ਇਹ ਸੀਟ ਉਹਨਾਂ ਕੋਲ ਸੀ ਤੇ ਉਹਨਾਂ ਦੇ ਉਮੀਦਵਾਰ ਹੁਣ ਉਧਰਲੇ ਪਾਸੇ ਉਮੀਦਵਾਰ ਨੇ।
ਹੂੰ
ਸੋ ਇਸ ਲਈ ਭਾਜਪਾ 'ਚ ਸ਼ਾਮਲ ਹੋਣ ਕਰਕੇ ਹੀ ਜਿਮਨੀ ਚੋਣ ਹੋ ਰਹੀ ਹੈ ਤੇ ਆਮ ਆਦਮੀ ਪਾਰਟੀ ਇਹ ਸੀਟ ਬਰਕਰਾਰ ਰੱਖਣਾ ਚਾਹੇਗੀ, ਕਿਉਂਕਿ ਉਹਨੂੰ ਪਤਾ ਕਿ ਇਹ ਤੋਂ ਬਾਅਦ ਚਾਰ ਜਿਮਨੀ ਚੋਣਾਂ ਹੋਰ ਨੇ। ਸੋ ਇਸੇ ਲਈ ਮੁੱਖ ਮੰਤਰੀ ਸਾਹਿਬ ਨੇ ਤਾਂ ਹੀ ਆਪਣੀ ਤਾਕਤ ਸਾਰੀ ਉੱਥੇ ਝੋਂਕੀ। ਕਾਂਗਰਸ ਇਸ ਨੂੰ ਸ਼ਾਖ ਦਾ ਸਵਾਲ ਬਣਾਊਗੀ ਕਿ ਅਸੀਂ ਪੰਦਰਾਂ ਸੌ ਦੀਆਂ ਵੋਟਾਂ ਦੇ ਫਰਕ ਨਾਲ ਇੱਥੋਂ ਮੂਹਰੇ ਸੀਗੇ ਇਸ ਹਲਕੇ ਤੋਂ, ਸੋ ਓਨੀਆਂ ਕਿ ਚਾਹੇ ਮੂਹਰੇ ਰਹਿ ਜਾਣ, ਚੰਨੀ ਜੀ ਕਹਿੰਦੇ ਨਹੀਂ ਮੇਰੀ ਲਾਸ਼ ਤਾਂ ਤਾਂ ਬਚਦੀ ਹੈ।
ਹੂੰ
ਤੇ ਭਾਜਪਾ ਚਾਹੁੰਦੀ ਹੈ ਕਿ ਜਿਹੜੀ ਪੰਦਰਾਂ ਸੌ ਦੀ ਪਿੱਛੇ ਰਹਿ ਗਏ ਸੀ, ਜੇ ਸਾਢੇ ਅੱਠ ਸੌ ਵੋਟ ਵੀ ਲੈ ਗਏ ਤਾਂ ਅਸੀਂ ਪਾਰ ਚਲਾ ਜਾਵਾਂਗੇ, ਉਹਦੀਆਂ ਸਾਢੇ ਅੱਠ ਸੌ ਘੱਟ ਜਾਣੀਆਂ, ਸਾਡੀਆਂ ਪੱਚੀ ਦੀ ਵੱਧ ਜਾਣੀਆਂ।
ਹੂੰ ਹੂੰ
ਸੋ ਇਸ ਲਈ ਸਾਰੀਆਂ ਧਿਰਾਂ ਦੇ ਵਿਚਾਲੇ ਕਿਤੇ ਨਾ ਕਿਤੇ ਤੱਕੜੀ ਤੇ ਹਾਥੀ ਦਾ ਵੀ ਖਿੱਚੋਤਾਣ ਚੱਲ ਰਹੀ ਹੈ। ਸੋ ਉਹ ਕਹਿੰਦੇ ਜੀ ਸੁਖਬੀਰ ਹਾਥੀ ਤੇ ਚੜ੍ਹ ਗਏ, ਤੱਕੜੀ ਨੂੰ ਕੱਲੀ ਛੱਡ ਗਏ, ਤੇ ਜਦੋਂ ਕਿ ਅਕਾਲੀ ਦਲ ਦੀ ਉਮੀਦਵਾਰ ਬੀਬੀ ਸਰਜੀਤ ਕੌਰ ਹੈ। ਸੋ ਕੁੱਲ ਮਿਲਾ ਕੇ ਜੇਕਰ ਇੱਥੇ ਦੇਖਿਆ ਜਾਵੇ, ਆਮ ਆਦਮੀ ਪਾਰਟੀ, ਕਾਂਗਰਸ ਔਰ ਭਾਜਪਾ 'ਚ ਮੁਕਾਬਲਾ ਦੇਖਣ ਨੂੰ ਬਣਦਾ ਜਾ ਰਿਹਾ। ਪਰ ਸਵਾਲ ਇਹ ਹੈ ਕਿ ਲੋਕ ਸਭਾ ਚੋਣਾਂ 'ਚ ਇਸ ਹਲਕੇ 'ਚ ਉਹਨਾਂ ਦੋਵਾਂ ਪਾਰਟੀਆਂ 'ਚ, ਕਾਂਗਰਸ ਤੇ ਭਾਜਪਾ 'ਚ ਪੰਦਰਾਂ ਸੌ ਦਾ ਫਰਕ ਸੀ, ਆਮ ਆਦਮੀ ਪਾਰਟੀ ਸਤਾਈ ਹਜ਼ਾਰ ਦਾ ਫਰਕ ਸੀ।
ਅੱਛਾ। ਹੂੰ
ਸੋ ਸਤਾਈ ਹਜ਼ਾਰ ਕੀ ਪਾੜਾ ਪੂਰਾ ਕਰ ਪਾਉਣਗੇ, ਇਹ ਸਵਾਲ ਉਹਨਾਂ ਲਈ ਵੱਡਾ। ਤੇ ਇਹ ਤੋਂ ਇਲਾਵਾ ਮਤਲਬ ਕਿ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਵੀ ਇੱਥੋਂ ਹੈਗਾ, ਤੇ ਇਹਦੇ ਇਲਾਵਾ ਨਾਲੇ ਅੰਮ੍ਰਿਤਸਰ ਦਾ ਵੀ ਹੈਗਾ ਇਹਨਾਂ, ਤੇ ਇੰਜ ਅਕਾਲੀ ਦਲ ਦਾ ਵੀ ਬੀਬੀ ਸਰਜੀਤ ਕੌਰ ਹੋਰੀ ਹੈਗੇ ਜਿਹੜੇ ਪਹਿਲਾਂ ਉੱਧਰ ਜਾ ਕੇ ਇੱਧਰ ਆਏ।
ਹੂੰ
ਪੰਦਰਾਂ ਉਮੀਦਵਾਰ ਮੈਦਾਨ 'ਚ ਨੇ ਤੇ ਪੰਦਰਾਂ ਉਮੀਦਵਾਰਾਂ ਦਾ ਭਵਿੱਖ ਦਸ ਤਰੀਕ ਨੂੰ ਈਵੀਐਮ 'ਚ ਕੈਦ ਹੋ ਜਾਣਾ।
ਹੂੰ
ਪਰ ਉਹ ਕਹਿੰਦੇ ਹੁੰਦੇ ਆ ਨਾ ਕਿ ਤੁਰਨ ਲੱਗੇ ਮਤਲਬ ਕਿ ਜੇ ਕੋਈ ਭਰਿਆ ਟੋਕਰੇ ਵਾਲਾ ਮਿਲ ਜਵੇ, ਕੋਈ ਹਰੀ ਚੀਜ਼ ਮਿਲ ਜਵੇ ਤਾਂ ਸ਼ੁਭ ਸ਼ਗਨ ਹੁੰਦਾ। ਹੁਣ ਇਹ ਪਤਾ ਨਹੀਂ ਆਮ ਆਦਮੀ ਪਾਰਟੀ ਨੂੰ ਫਿਕਰ ਪਿਆ ਕਿ ਚੋਣ ਪ੍ਰਚਾਰ ਬੰਦ ਹੋਣ ਤੋਂ ਪਹਿਲਾਂ ਪੰਜਾਬ ਭਰ ਦੀਆਂ ਜਿੰਨੀਆਂ ਮੁਲਾਜ਼ਮ ਜਥੇਬੰਦੀਆਂ ਸੀ ਉਹ ਸਾਡੇ ਖਿਲਾਫ ਇੱਥੇ ਪ੍ਰਦਰਸ਼ਨ ਕਰਨ ਆ ਗਈਆਂ। ਸੋ ਹੁਣ ਇਹ ਪਤਾ ਨਹੀਂ ਉਹਨਾਂ ਦੇ ਲਈ ਇਹ ਸ਼ਗਨ ਕਿਹੋ ਜਿਹਾ ਲੈ ਬੈਠੂਗਾ ਉਹਨਾਂ ਨੂੰ, ਇਹ ਫਿਕਰ ਜ਼ਰੂਰ ਹੈ ਜੀ ਆਮ ਆਦਮੀ ਪਾਰਟੀ।
ਹੂੰ ਹੂੰ ਦੀਪਕ ਜੀ, CCTV ਘੁਟਾਲਾ ਇਹ ਕਿਹੜਾ ਘੁਟਾਲਾ ਹੈ ਜਿਹਦੇ ਵਿੱਚ ਕੇਜਰੀਵਾਲ ਸਰਕਾਰ ਹੁਣ ਘਿਰ ਗਈ ਹੈ?
ਦੇਖੋ, ਹੁਣ ਜਦੋਂ ਵੀ ਕੋਈ ਘਟਾਲਾ ਆਉਂਦਾ ਤਾਂ ਬੰਦਾ ਇਹ ਪੁੱਛਦਾ ਕਿ ਕੀ ਇਹ ਕੇਜਰੀਵਾਲ ਜੀ ਉਹਨਾਂ ਵਾਲਾ ਘਟਾਲਾ? ਸੋ ਅੱਜ ਕੱਲ੍ਹ ਘਟਾਲਿਆਂ 'ਚ ਹੀ ਘਿਰੀ ਹੈ ਕੇਜਰੀਵਾਲ ਸਰਕਾਰ, ਇਹ ਆਪਣੇ ਆਪ 'ਚ ਸਵਾਲ। ਹਾਂ, ਇਹਦੇ ਪਿੱਛੇ ਸਵਾਲ ਇਹ ਵੀ ਖੜਾ ਕਿ ਕੀ ਭਾਜਪਾ ਉਹਨੂੰ ਘੇਰ ਰਹੀ ਹੈ ਜਾਂ ਉਹਨਾਂ ਦੀਆਂ ਆਪਣੀਆਂ ਗਲਤੀਆਂ ਤੇ ਨਲਾਇਕੀਆਂ ਇੰਨੀਆਂ ਜ਼ਿਆਦਾ ਹੋ ਗਈਆਂ ਕਿ ਬਾਰ-ਬਾਰ ਘੁਟਾਲਿਆਂ 'ਚ ਘਿਰ ਰਹੇ।
ਹੂੰ ਹੂੰ
ਮਤਲਬ ਅਰਵਿੰਦ ਕੇਜਰੀਵਾਲ ਕਦੇ ਸ਼ਰਾਬ ਘਟਾਲਾ, ਕਦੇ ਉੱਥੇ ਦਵਾਈ ਘਟਾਲਾ, ਕਦੇ ਮੈਡੀਕਲ ਟੈਸਟ ਘੁਟਾਲੇ, ਕਦੇ ਪਾਣੀਆਂ ਨੂੰ ਲੈ ਕੇ ਮਸਲਾ, ਸੋ ਕਦੇ ਹੋਰ ਫੰਡਾਂ ਨੂੰ ਲੈ ਕੇ, ਇੰਨੇ ਮਸਲਿਆਂ 'ਚ ਘਿਰ ਚੁੱਕੀ ਹੈ ਕੇਜਰੀਵਾਲ ਸਰਕਾਰ ਕਿ ਹੁਣ ਇਹ ਨਵਾਂ ਘੁਟਾਲਾ ਸਾਹਮਣੇ ਆਇਆ, CCTV ਘੁਟਾਲਾ। ਤੁਹਾਡੇ ਧਿਆਨ 'ਚ ਹੋਏਗਾ ਕਿ ਜਦੋਂ ਅਰਵਿੰਦ ਕੇਜਰੀਵਾਲ ਹੋਰਾਂ ਦੇ ਹਵਾਲੇ ਨਾਲ ਇਹ ਚਰਚਾ ਆਈ ਕਿ ਜੀ ਸ਼ਰਾਬ ਘੁਟਾਲਾ ਹੋ ਗਿਆ, ਸੌ ਕਰੋੜ ਦੇ ਹਵਾਲੇ ਨਾਲ ਇਹਨਾਂ ਨੇ ਜੀ ਮਤਲਬ ਗੋਆ ਦੇ ਲਈ ਪੈਸਾ ਵਰਤ ਲਿਆ, ਗੋਆ ਚੋਣਾਂ 'ਚ ਵਰਤ ਲਿਆ, ਉਸ ਦੌਰਾਨ ਈਡੀ ਔਰ ਸੀਬੀਆਈ ਨੇ ਇਹ ਵੀ ਦਮ ਭਰਿਆ ਸੀ ਕਿ ਸ਼ਰਾਬ ਘੁਟਾਲੇ 'ਚ ਇੱਕ ਪਹਿਲੂ ਹੈ, ਉਹ ਪਹਿਲੂ ਇਹ ਹੈ ਕਿ ਪਹਿਲਾਂ ਸਰਕਾਰੀ ਦੁਕਾਨਾਂ ਤੇ ਸ਼ਰਾਬ ਵਿਕਦੀ ਸੀ, ਮਤਲਬ ਠੇਕੇ ਸੀਗੇ, ਉਹ ਹਟਾ ਕੇ ਇਹਨਾਂ ਨੇ ਪ੍ਰਾਈਵੇਟ ਨੂੰ ਲਿਆਂਦਾ ਤੇ ਜ਼ਿਆਦਾ ਉਹਨਾਂ ਦੀ ਗਿਣਤੀ ਵਧਾਤੀ ਤੇ ਪੰਜ ਪਰਸੈਂਟ ਵਾਲਾ ਕਮਿਸ਼ਨ ਬਾਰਾਂ ਪਰਸੈਂਟ ਕਰਤਾ।
ਹੂੰ ਹੂੰ ਹੂੰ
ਮਤਲਬ ਉਹਨੂੰ ਸਮਝ ਕੇ ਇਹ ਲੱਗਦਾ ਕਿ ਲੈ ਵੀ ਵੇਚਣ ਵਾਲਿਆਂ ਦਾ ਕਮਿਸ਼ਨ ਵੱਧ ਗਿਆ, ਪਰ ਈਡੀ ਤੇ ਸੀਬੀਆਈ ਕਹਿੰਦੀ ਕਿ ਘੁਟਾਲਾ ਇਹਦੇ ਵਿੱਚ ਵੀ ਹੋਇਆ ਕਿ ਪੰਜ ਪਰਸੈਂਟ ਵਾਲਾ ਕਮਿਸ਼ਨ ਬਾਰਾਂ ਪਰਸੈਂਟ ਤਾਂ ਕੀਤਾ, ਪਰ ਦੁਕਾਨ ਵਾਲਿਆਂ ਨੂੰ ਕਿਹਾ ਕਿ ਤੁਹਾਨੂੰ ਛੇ ਮਿਲੂਗਾ, ਛੇ ਸਾਡੀ ਪਾਰਟੀ ਨੂੰ ਮਿਲੂਗਾ, ਸੋ ਉਹਨਾਂ ਦਾ ਇੱਕ ਪਰਸੈਂਟ ਵਧਿਆ ਕਿ ਐਦਾਂ ਉਹਨਾਂ ਦੇ ਕਮਿਸ਼ਨ ਵੀ ਇਹਨਾਂ ਨੇ ਖਾਧਾ।
ਹੂੰ ਹੂੰ
ਇਸੇ ਤਰ੍ਹਾਂ ਦਾ ਕੋਈ ਹਵਾਲਾ ਹੁਣ CCTV ਘੁਟਾਲੇ ਚ ਆ ਰਿਹਾ।
ਅੱਛਾ।
ਕਿਹਾ ਇਹ ਜਾ ਰਿਹਾ ਹੈ ਕਿ CCTV ਘੁਟਾਲੇ ਦੇ ਵਿੱਚ ਸਤਿੰਦਰ ਜੈਨ ਹੋਰੀ ਜਦੋਂ ਇਸ ਲੋਕ ਨਿਰਮਾਣ ਵਿਭਾਗ ਦੇ ਮੰਤਰੀ ਸੀ ਤੇ ਨੋਡਲ ਅਫਸਰ ਵੀ ਉਹੀ ਸੀ, ਉਹਨਾਂ ਰਾਹੀਂ ਉਹ ਸਾਰਾ ਕੁਝ ਪਾਸ ਹੋਣਾ ਸੀ ਤੇ ਕੰਪਨੀਆਂ ਨੂੰ ਠੇਕਾ ਦਿੱਤਾ ਗਿਆ ਦਿੱਲੀ ਦੇ ਵਿੱਚ CCTV ਕੈਮਰੇ ਲਾਉਣ ਦਾ। ਉਹ ਆਪਣੇ ਤੈਅ ਸਮੇਂ ਤੇ ਕੈਮਰੇ ਪੂਰੇ ਨਹੀਂ ਲਾ ਸਕੀ, ਪੂਰਾ ਆਪਣਾ ਪ੍ਰੋਜੈਕਟ ਪੂਰਾ ਨਹੀਂ ਕਰ ਸਕੀ ਤੈਅ ਸਮੇਂ 'ਚ। ਉਹਦੇ ਹਵਾਲੇ ਨਾਲ ਉਹਨੂੰ ਸੋਲਾਂ ਕਰੋੜ ਦਾ ਜੁਰਮਾਨਾ ਹੋਇਆ, ਜਿਹੜਾ ਨਿਯਮਾਂ ਦੇ ਵਿੱਚ ਤੈਅ ਸੀਗਾ ਜੇ ਦੇਰੀ ਕਰੋਗੇ ਤਾਂ ਇੰਨੇ ਦਾ ਜੁਰਮਾਨਾ ਲੱਗੂਗਾ।
ਅੱਛਾ। ਹੂੰ
ਹੁਣ ਸੋਲਾਂ ਕਰੋੜ ਦਾ ਜੁਰਮਾਨਾ ਆਉਣਾ ਸੀ ਖਜ਼ਾਨੇ 'ਚ, ਪਰ ਜੈਨ ਜੈਨ ਸਾਹਿਬ ਕਹਿੰਦੇ ਕਿ ਇਹ ਮਤਲਬ ਜਾਂਚ ਰਿਪੋਰਟ ਦੇ ਹਵਾਲੇ ਨਾਲ ਜਿਹੜਾ ਹੁਣ ਇਹਨਾਂ ਦੇ ਖਿਲਾਫ ਸ਼ੁਰੂ ਹੋਈ ਆ, ਉਹਦੇ ਵਿੱਚ ਜਿਹੜੇ ਦੋਸ਼ ਲੱਗੇ ਨੇ, ਉਹ ਕਹਿੰਦੇ ਕਿ ਸਤਿੰਦਰ ਜੈਨ ਜੀ ਕਹਿੰਦੇ ਨੇ ਕਿ ਨਹੀਂ, ਮੇਰੀ ਜੇਬ 'ਚ ਸੱਤ ਕਰੋੜ ਪਾ ਦਿਓ, ਤੁਹਾਡਾ ਸੋਲਾਂ ਕਰੋੜ ਮਾਫ।
ਅੱਛਾ। ਹੂੰ
ਸੋ ਉਹ ਕਹਿੰਦੇ ਕਿ ਘਟਾਲਾ ਹੋਇਆ। ਇਸ ਤਰ੍ਹਾਂ ਮਤਲਬ ਸ਼ਰਾਬ ਘਟਾਲੇ ਮੰਗੇ ਕਿ ਪਾਰਟੀ ਲਈ ਪੈਸਾ ਇਕੱਠਾ ਕੀਤਾ, ਹੁਣ ਇਹ ਮੰਤਰੀ ਨੇ ਆਪਣੇ ਲਈ ਪੈਸਾ ਇਕੱਠਾ ਕੀਤਾ। ਅਸਲ 'ਚ ਹੋਇਆ ਕੀ ਕਿ ਜਿਹੜੀ ਕੰਪਨੀ ਨੂੰ ਜੁਰਮਾਨਾ ਹੋਇਆ, ਜਿਹੜੇ ਸੀਸੀਟੀਵੀ ਕੈਮਰੇ ਲਾਉਣੇ ਸੀ, ਜਿਹਨੇ ਸੋਲਾਂ ਕਰੋੜ ਜੁਰਮਾਨੇ ਵਜੋਂ ਅਦਾ ਕਰਨਾ ਸੀ, ਉਹ ਤੋਂ ਜਦੋਂ ਸੱਤ ਕਰੋੜ ਦੀ ਰਿਸ਼ਵਤ ਵਾਲਾ ਮਾਮਲਾ, ਉਹਨੇ ਦੋਸ਼ ਤਾਂ ਅਦਾਲਤ ਜਾ ਕੇ ਸਾਬਤ ਹੋਣਗੇ ਨਾ, ਪਰ ਉਹਨਾਂ ਕੰਪਨੀ ਦੇ ਅਧਿਕਾਰੀਆਂ ਨੇ ਹੀ ਸ਼ਿਕਾਇਤ ਕਰਤੀ ਕਿ ਸੱਤ ਤੋਂ ਸੱਤ ਕਰੋੜ ਇਹਨਾਂ ਨੇ ਜੀ ਰਿਸ਼ਵਤ ਲਈ ਹੈ।
ਹੂੰ ਹੂੰ ਹੂੰ
ਹੁਣ ਉਹ ਸ਼ਿਕਾਇਤ ਕੀਤੀ ਆ ਕਿ ਈਡੀ ਸੀਬੀਆਈ ਵਾਲਿਆਂ ਨੇ, ਭਾਜਪਾਈਆਂ ਨੇ ਕਰਵਾਈ ਆ, ਹੈਨਾ, ਕਿ ਉਹ ਮੋਹਰੇ ਬਣੇ ਨੇ ਕਿ ਜਾਂ ਇਹਨਾਂ ਦਾ ਘਪਲਾ ਹੈ, ਹੁਣ ਇਹ ਜਾਂਚ ਦਾ ਵਿਸ਼ਾ।
ਹੂੰ
ਇਹ ਸਾਰੀ ਫਾਈਲ ਤਿਆਰ ਹੋ ਕੇ ਉਪ ਰਾਜਪਾਲ ਜੀ ਕੋਲ ਚੱਲ ਗਈ, ਉੱਥੇ ਐਲਜੀ ਕੋਲ, ਤੇ ਐਲਜੀ ਨੇ ਹੁਣ ਇਸ ਜਾਂਚ ਨੂੰ ਕਰਨ ਦੀ ਮਨਜ਼ੂਰੀ ਦੇ ਦਿੱਤੀ ਆ ਕਿ ਜਿਹੜਾ ਨਵਾਂ ਸੀਸੀਟੀਵੀ ਘੁਟਾਲਾ ਕੇਜਰੀਵਾਲ ਦੀ ਸਰਕਾਰ ਦੇ ਵਿੱਚ, ਇਹਦੀ ਜਾਂਚ ਕਰੋ।
ਅੱਛਾ।
ਉਹ ਸਤਿੰਦਰ ਜੈਨ ਜੀ ਪਹਿਲਾਂ ਹਵਾਲੇ ਦੇ ਵਿੱਚ ਸ਼ਰਾਬ ਮਾਮਲਿਆਂ 'ਚ, ਉਹਨਾਂ ਮਾਮਲਿਆਂ ਜੇਲ੍ਹ 'ਚ ਮਤਲਬ ਜੇਲ੍ਹ ਕੱਟ ਰਹੇ ਨੇ ਉਹ ਪਹਿਲਾਂ ਤੋਂ ਹੀ। ਮਨੀਸ਼ ਸਿਸੋਦੀਆ ਵੀ ਅੰਦਰ ਹੈ ਨਾ, ਚਲੋ ਸੰਜੇ ਸਿੰਘ ਜ਼ਮਾਨਤ ਮਿਲ ਗਈ, ਖੁਦ ਕੇਜਰੀਵਾਲ ਵੀ ਅੰਦਰ।
ਹੂੰ
ਸੋ ਇਹ ਸਾਰੇ ਪਹਿਲੂਆਂ ਦੇ ਵਿੱਚ ਇੱਕ ਨਵਾਂ ਮਾਮਲਾ ਹੋਰ ਸ਼ਾਮਲ ਹੋ ਗਿਆ। ਸੋ ਇਸ ਲਈ ਇਹ ਘੁਟਾਲੇ ਇਹਨਾਂ ਦਾ ਪਿੱਛਾ ਨਹੀਂ ਛੱਡ ਰਹੇ, ਜਾਂ ਭਾਜਪਾ ਇਹਨਾਂ ਦਾ ਪਿੱਛਾ ਨਹੀਂ ਛੱਡ ਰਹੀ, ਜਾਂ ਇਹ ਜਿਹੜੇ ਆਏ ਸੀ ਸੱਚਮੁੱਚ ਇਮਾਨਦਾਰੀ ਦਾ ਪਾਠ ਪੜ੍ਹ ਕੇ ਉਹ ਅੰਦਰੋਂ ਇੰਨੇ ਖੋਖਲੇ ਸੀਗੇ। ਸੋ ਇਹ ਇਹ ਸਵਾਲ ਵੱਡੇ ਹੁੰਦੇ ਜਾ ਰਹੇ ਨੇ ਤੇ ਵਿਸ਼ਵਾਸ ਫਿਰ ਲੋਕ ਰਾਜਨੀਤਿਕ ਖੇਤਰ 'ਚ ਕਿਹਦੇ ਪ੍ਰਕਾਰ।
ਹੂੰ ਐਬਸੋਲੂਟਲੀ। ਹੂੰ ਦੀਪਕ ਜੀ, ਆਹ ਬੜਾ ਚਿੰਤਾ ਦਾ ਵਿਸ਼ਾ ਹੈ ਜੀ ਕਿ ਸੱਤਰ ਕਰੋੜ ਦੇ ਕਰੀਬ ਲੋਕਾਂ ਨੂੰ ਆਪਣੇ ਘਰ ਛੱਡਣੇ ਪੈ ਸਕਦੇ ਆ because ਪਾਣੀ ਮੁੱਕ ਜਾਊਗਾ।
ਦੇਖੋ, ਆਪਾਂ ਅਕਸਰ ਪੰਜਾਬ ਦੇ ਹਵਾਲੇ ਨਾਲ ਇਹ ਫਿਕਰ ਤੁਹਾਡੇ ਤੱਕ ਅੱਪੜਦਾ ਰਹਿੰਦਾ ਵੱਖੋ ਵੱਖ ਰਿਪੋਰਟਾਂ ਦੇ ਹਵਾਲੇ ਨਾਲ ਕਿ ਪੰਜਾਬ 'ਚ ਧਰਤੀ ਹੇਠਲਾ ਪਾਣੀ ਮੁੱਕਣ ਕਿਨਾਰੇ ਹੋ ਗਿਆ ਜੀ, ਸਾਡੇ ਧਰਤੀ ਹੇਠਲੇ ਬਲਾਕ ਡਾਰਕ ਜ਼ੋਨ 'ਚ ਚਲੇ ਗਏ ਜੀ, ਹੈ ਨਾ, ਜਾਂ ਭਾਰਤ ਦੇ ਵਿੱਚ ਪਾਣੀ ਦੇ ਸੋਰਸ ਘੱਟ ਵੀ ਰਹੇ ਨੇ ਤੇ ਗੰਧਲੇ ਵੀ ਹੋ ਰਹੇ ਨੇ।
ਹੂੰ
ਸੋ ਉਹਨਾਂ ਫਿਕਰਾਂ ਦੇ ਹਵਾਲੇ ਨਾਲ ਆਪਾਂ ਅਕਸਰ ਗੱਲ ਕਰਦੇ ਹਾਂ।
ਹੂੰ
ਅੱਜ ਇਹ ਵਿਸ਼ਵ ਦੇ ਹਵਾਲੇ ਨਾਲ ਇਹ ਰਿਪੋਰਟ ਹੈ
ਹੂੰ
ਕਿ ਕਈ ਵਾਰ ਬੰਦਿਆਂ ਨੂੰ ਲੱਗਦਾ ਕਿ ਕੈਨੇਡਾ ਕੋਲ ਤਾਂ ਪਾਣੀ ਉਹ ਇੰਨਾ ਸਾਰਿਆਂ ਕੋਲ ਮੁੱਕ ਜਾਵੇ, ਕੈਨੇਡਾ ਕੋਲ ਨਹੀਂ ਮੁੱਕਣਾ।
ਯੈਸ ਯੈਸ
ਜਾਂ ਪੰਜਾਬ ਦੇ ਵਿੱਚ ਵੀ ਸਾਡੀ ਨਵੀਂ ਪੀੜ੍ਹੀ ਸੜਕਾਂ ਤੋਂ ਗੱਡੀਆਂ, ਕਾਰਾਂ, ਬੱਸਾਂ 'ਚ ਲੰਘ ਕੇ ਕਹਿੰਦੀ ਆ ਊਂ ਹੀ ਤੁਸੀਂ ਰੌਲਾ ਪਾਈ ਜਾਂਦੇ ਹੋ ਪਾਣੀ ਬਚਾਓ, ਇੰਨੀਆਂ ਤਾਂ ਨਹਿਰਾਂ ਵਗਦੀਆਂ, ਆਪਣਾ ਤਾਂ ਦਰਿਆ ਵਗਦਾ ਹੈ ਨਾ, ਤੇ ਬੰਬੇ ਤੋਂ ਲੈ ਕੇ ਦੁਬਈ ਤੱਕ ਲੋਕ ਸੋਚਦੇ ਲੈ ਸਮੁੰਦਰ ਪਿਆ, ਵਿਗਿਆਨ ਹੈਗਾ, ਇਹ ਤੋਂ ਪੀਣ ਵਾਲਾ ਪਾਣੀ ਬਣ ਜਾਊਗਾ। ਪਰ ਉਹਦੇ ਬਾਵਜੂਦ ਵਿਗਿਆਨੀਆਂ ਦੀ ਖੋਜ ਰਿਪੋਰਟ ਕਹਿੰਦੀ ਆ ਕਿ ਵੀਹ ਸੌ ਤੀਹ ਤੱਕ ਜਾਂਦੇ ਜਾਂਦੇ ਸੱਤਰ ਕਰੋੜ ਦੁਨੀਆ ਦੇ ਦੁਨੀਆ ਦੇ ਵਿੱਚ ਸੱਤਰ ਕਰੋੜ ਲੋਕ ਅਜਿਹੇ ਹੋਣਗੇ ਜਿਨ੍ਹਾਂ ਨੂੰ ਪਾਣੀ ਉਪਲਬਧ ਨਹੀਂ ਹੋਣਾ ਤੇ ਉਹਨਾਂ ਨੂੰ ਆਪਣੇ ਘਰ-ਬਾਰ ਛੱਡ ਕੇ ਕਿਤੇ ਹੋਰ ਜਾਣਾ ਪੈਣਾ।
ਹੂੰ ਹੂੰ
ਇਹ ਰਿਪੋਰਟ ਇਹ ਵੀ ਦਮ ਭਰਦੀ ਹੈ ਕਿ ਹਰ ਸਾਲ ਚਾਰ ਕਰੋੜ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਸਾਲ ਦੇ ਬਾਰਾਂ ਮਹੀਨਿਆਂ ਚੋਂ ਇੱਕ ਮਹੀਨੇ ਪੂਰਾ ਪਾਣੀ ਉਪਲਬਧ ਨਹੀਂ ਹੁੰਦਾ।
ਹੂੰ ਹੂੰ
ਔਰ ਅਗਲੇ ਵੀਹ ਸੌ ਤੀਹ ਤੱਕ ਜਾਂਦੇ ਜਾਂਦੇ ਜਦੋਂ ਸੱਤਰ ਕਰੋੜ ਲੋਕ ਅਜਿਹੇ ਹੋਣਗੇ ਜਿਨ੍ਹਾਂ ਨੇ ਘਰ ਛੱਡਣਾ, ਉਹਦੇ ਹਵਾਲੇ ਨਾਲ ਉਹ ਥਾਵਾਂ ਤੇ ਜਿੱਥੇ ਔਰਤਾਂ ਨੂੰ ਘਰਾਂ 'ਚ ਪਾਣੀ ਅਜੇ ਉਪਲਬਧ ਨਹੀਂ ਹੈਗਾ, ਉਹਨਾਂ ਨੂੰ ਭਰਨ ਲਈ ਜਾਣਾ ਪੈਂਦਾ। ਆਪਾਂ ਭਾਰਤ ਦੇ ਹਵਾਲੇ ਨਾਲ ਕਿੰਨੀਆਂ ਥਾਵਾਂ ਜਾਣਦੇ ਹਾਂ, ਚਾਹੇ ਉਹ ਰਾਜਸਥਾਨ ਹੋਵੇ ਚਾਹੇ ਹਿਮਾਚਲ ਹੋਵੇ, ਕਿਸੇ ਨੂੰ ਬੌੜੀਆਂ ਤੋਂ ਭਰਨ ਜਾਣਾ ਪੈਂਦਾ, ਕਿਸੇ ਨੂੰ ਖੂਹਾਂ ਤੋਂ ਭਰਨ ਜਾਣਾ ਪੈਂਦਾ, ਕਿਸੇ ਨੂੰ ਚੜ੍ਹਾਈ ਚੜ੍ਹ ਕੇ ਤੇ ਕਿਸੇ ਨੂੰ ਉਤਰ ਕੇ।
ਯਾ
ਸੋ ਉਹ ਜਿਹੜਾ ਉਹ ਕਹਿੰਦੇ ਔਰਤਾਂ ਦਾ ਕੰਮ ਤੀਹ ਪਰਸੈਂਟ ਹੋਰ ਵੱਧ ਜਾਣਾ ਪਾਣੀ ਸੇਜਣ ਲਈ।
ਓਹੋ ਹੂੰ
ਜਿਹੜੀਆਂ ਸੁਹਾਣੀਆਂ ਘਰਾਂ 'ਚ ਰਸੋਈ ਦਾ ਚੁੱਲ੍ਹਾ ਚੌਂਕੇ ਦਾ ਕੰਮ ਕਰਦੀਆਂ, ਉਹਨਾਂ ਦੇ ਲਈ ਇਹ ਹੋਰ ਨਵਾਂ ਕੰਮ ਖੜਾ ਹੋਣ ਵਾਲਾ ਕਿ ਉਹਨਾਂ ਨੂੰ ਤੀਹ ਪਰਸੈਂਟ ਆਪਣਾ ਸਮਾਂ ਪੂਰੇ ਕੰਮ 'ਚੋਂ ਪਾਣੀ ਲਈ ਹੋਰ ਵਧਾਉਣਾ ਪੈਣਾ। ਸੋ ਇਹ ਸਥਿਤੀ ਬਹੁਤ ਫਿਕਰਮੰਦੀ ਵਾਲੀ, ਔਰ ਇਹਦੇ ਨਾਲ ਉਹ ਕੁਦਰਤੀ ਵਾਤਾਵਰਨ ਦੇ ਹਵਾਲੇ ਨਾਲ ਗੱਲ ਕਰਦੇ ਆ ਕਿ ਇਹ ਸਾਰਾ ਕੁਝ ਕੁਦਰਤੀ ਵਾਤਾਵਰਨ ਨਾਲ ਖਿਲਵਾੜ ਦਾ ਨਤੀਜਾ ਹੈ। ਇਸੇ ਜਦੋਂ ਮੈਂ ਇਸ ਰਿਪੋਰਟ ਨੂੰ ਇਸ, ਕਿਉਂਕਿ ਇਹਦੇ ਵਿੱਚ ਉਹਨਾਂ ਨੇ ਬਕਾਇਦਾ ਕਿਹਾ ਕਿ ਭਾਰਤ, ਪਾਕਿਸਤਾਨ ਜਾਂ ਉੱਤਰੀ ਅਫਰੀਕਾ ਵਰਗੇ ਮੁਲਕ ਵੀ ਪ੍ਰਭਾਵਿਤ ਹੋਣੇ ਇਹਦੇ ਨਾਲ, ਉਹ ਵੀ ਉਹਦੇ ਵਿੱਚ ਨੇ। ਸੋ ਜਦੋਂ ਇਹ ਹਵਾਲਾ ਮੈਂ ਪੰਜਾਬ ਦੇ ਹਵਾਲੇ ਨਾਲ ਜਦੋਂ ਰਿਪੋਰਟ ਦੁਬਾਰਾ ਖੋਜਣੀ ਸ਼ੁਰੂ ਕੀਤੀ ਕਿ ਉਹਦਾ ਇੱਧਰ ਕੀ ਅਸਰ ਆਉਂਦਾ, ਤੁਸੀਂ ਹੈਰਾਨ ਹੋਵੋਗੇ, ਆਪਣੇ ਦਰਸ਼ਕ ਸਰੋਤੇ ਸੁਣ ਕੇ ਵੀ ਹੈਰਾਨ ਹੋਣਗੇ ਕਿ ਉੱਤਰੀ ਭਾਰਤ ਦੇ ਵਿੱਚ ਉਹ ਕਹਿੰਦੇ ਦੋ ਦਹਾਕਿਆਂ 'ਚ ਜਿਹੜਾ ਪਾਣੀ ਦਾ ਪੱਧਰ ਸੀਗਾ ਧਰਤੀ ਹੇਠਲਾ, ਉਹ ਚਾਰ ਸੌ ਪੰਜਾਹ ਕਿਊਸਕ ਕਿਲੋਮੀਟਰ ਘਟ ਗਿਆ।
ਓਹੋ ਅੱਛਾ।
ਦੋ ਦਹਾਕਿਆਂ ਮਤਲਬ ਵੀਹ ਸਾਲਾਂ ਦੇ ਵਿੱਚ।
ਹੂੰ
ਇਹ ਰਿਪੋਰਟ ਹੈਗੀ ਆ ਦੋ ਹਜ਼ਾਰ ਦੋ ਤੋਂ ਲੈ ਕੇ ਵੀਹ ਸੌ ਇੱਕੀ ਤੱਕ, ਤੇ ਅੱਜ ਆਪਾਂ ਚੌਵੀ 'ਚ ਗੱਲ ਕਰ ਰਹੇ ਹਾਂ। ਇਹਨਾਂ ਤਿੰਨ ਸਾਲਾਂ 'ਚ ਕੀ ਕੁਝ ਹੋਇਆ ਉਹ ਵੱਖਰਾ ਪਹਿਲੂ ਹੈ।
ਹੂੰ
ਉਹ ਕਹਿੰਦੇ ਇਹਨਾਂ ਦੋ ਦਹਾਕਿਆਂ 'ਚ ਦੋ ਹਜ਼ਾਰ ਦੋ ਤੋਂ ਲੈ ਕੇ ਵੀਹ ਸੌ ਇੱਕੀ ਤੱਕ ਉੱਤਰੀ ਭਾਰਤ, ਮਤਲਬ ਦਿੱਲੀ, ਪੰਜਾਬ, ਹਰਿਆਣਾ, ਹਿਮਾਚਲ, ਆਹ ਸਾਰੀ ਸਾਡੀ ਬੈਲਟ, ਜੰਮੂ ਕਸ਼ਮੀਰ, ਰਾਜਸਥਾਨ, ਇਹ ਸਾਰਿਆਂ 'ਚ ਚਾਰ ਸੌ ਪੰਜਾਹ ਕਿਊਸਕ ਕਿਲੋਮੀਟਰ ਜ਼ਮੀਨ ਹੇਠਲਾ ਪਾਣੀ ਘਟ ਗਿਆ ਸਾਡਾ। ਇਹ ਇਹ ਪਹਿਲੂ ਹੈ। ਫਿਰ ਇਹਦੇ ਵਿੱਚ ਉਹਨਾਂ ਨੇ ਹਵਾਲਾ ਦਿੱਤਾ, ਉਹ ਕਹਿੰਦੇ ਕਿ ਜਦੋਂ ਮਤਲਬ ਕਿ ਜੂਨ ਸਤੰਬਰ ਸਾਡਾ ਆਹ ਮਾਨਸੂਨ ਸੀਜ਼ਨ ਜਿਹੜਾ ਹੁਣ ਚੱਲ ਰਿਹਾ, ਇਹ ਆ ਰਿਹਾ ਜਿਹੜਾ, ਇਹਦੇ ਵਿੱਚ ਉੱਨੀ ਸੌ ਇਕਵੰਜਾ ਤੋਂ ਲੈ ਕੇ ਵੀਹ ਸੌ ਇੱਕੀ ਤੱਕ ਆਉਂਦਿਆਂ ਆਉਂਦਿਆਂ ਇੰਨੀ ਤਬਦੀਲੀ ਆ ਗਈ ਕਿ ਅੱਠ ਪੁਆਇੰਟ ਪੰਜ ਫੀਸਦੀ ਹੁਣ ਮੀਂਹ ਘੱਟ ਪੈਂਦੇ ਆ।
ਹੂੰ ਓਹੋ ਹੂੰ ਹੂੰ
ਮਤਲਬ ਖਬਰਾਂ ਕੀ ਆਉਂਦੀਆਂ ਕਿ ਅੱਜ ਬੰਬੇ 'ਚ ਤਿੰਨ ਸੌ ਕਿਊਸੈਕ ਪਾਣੀ ਅੱਜੇ ਡਿੱਗ ਗਿਆ ਜੀ, ਹਾਂ ਪਾਣੀਓ ਪਾਣੀ ਹੋ ਗਿਆ, ਪੰਜਾਬ 'ਚ ਘੱਗਰ ਭਰ ਗਈ ਜੀ, ਪਾਣੀਓ ਪਾਣੀ ਹੋ ਗਿਆ। ਅਸਲ 'ਚ ਅਸੀਂ ਨਿਕਾਸੀ ਦੇ ਸਹੀ ਪ੍ਰਬੰਧ ਨਹੀਂ ਕੀਤੇ, ਉਹ ਉਸ ਕਾਰਨ ਪਾਣੀ ਹੈ।
ਯੈਸ ਯੈਸ ਯੈਸ
ਪਰ ਆਹ ਰਿਪੋਰਟ ਕਹਿੰਦੀ ਹੈ ਕਿ ਉੱਨੀ ਸੌ ਇਕਵੰਜਾ 'ਚ ਜਿਹੜਾ ਮੀਂਹ ਪੈਂਦਾ ਸੀ ਉਹ ਵੀਹ ਸੌ ਇੱਕੀ ਤੱਕ ਆਉਂਦਿਆਂ ਆਉਂਦਿਆਂ ਅੱਠ ਪੁਆਇੰਟ ਪੰਜ ਫੀਸਦੀ ਘਟ ਗਿਆ, ਨੌ ਫੀਸਦੀ ਮੀਂਹ ਘੱਟ ਪੈ ਰਹੇ ਨੇ। ਸੋ ਇਹਦਾ ਤੇ ਅਸੀਂ ਕੱਢ ਕਿੰਨਾ ਪਾਣੀ ਰਹੇ ਹਾਂ, ਮਤਲਬ ਖੇਤੀ ਵਾਲੇ ਹਵਾਲੇ ਨਾਲ ਤਾਂ ਬਦਨਾਮ ਹੀ ਕਰਤਾ ਕਿ ਹਾਂ ਮੋਟਰਾਂ ਹੀ ਪਾਣੀ ਕੱਢਦੀਆਂ, ਜਦੋਂ ਕਿ ਕੋਲਡ ਡਰਿੰਕ ਬਣਾਉਣ ਵਾਲੀਆਂ ਕੰਪਨੀਆਂ ਸਭ ਤੋਂ ਵੱਧ ਪਾਣੀ ਬਰਬਾਦ ਕਰਦੀਆਂ ਹੈ ਨਾ।
ਹੂੰ ਹੂੰ
ਬੋਤਲਾਂ 'ਚ ਪਾਣੀ ਪੈਕ ਕਰਕੇ ਦੇਣ ਵਾਲਾ ਪਾਣੀ, ਜਿਹਦੇ ਘਰ 'ਚ ਆਰਓ ਲੱਗਿਆ ਉਹ ਪਾਣੀ ਬਰਬਾਦ ਦੀ ਮਸ਼ੀਨ ਲਾਈ ਬੈਠਾ ਨਾਲ। ਸੋ ਇਸ ਲਈ ਆਪਣੇ ਆਪ 'ਚ ਸਵਾਲ ਹੈ ਕਿੱਡਾ ਵੱਡਾ। ਤੇ ਇਹ ਰਿਪੋਰਟ ਇਹ ਦਮ ਭਰਦੀ ਹੈ ਕਿ ਜਿਹੜਾ ਇਹ ਪਾਣੀ ਘਟ ਰਿਹਾ ਹੈ ਤੇ ਉਹਦੇ ਨਾਲ ਨਾਲ ਆ ਮੀਂਹ ਘਟ ਰਿਹਾ ਹੈ, ਇਹਦਾ ਹੀ ਅਸਰ ਹੈ ਕਿ ਜਦੋਂ ਸਰਦੀਆਂ ਆਉਂਦੀਆਂ ਤਾਂ ਹੁਣ ਪੁਆਇੰਟ ਤਿੰਨ ਪਰਸੈਂਟ ਮੌਸਮ 'ਚ ਤਬਦੀਲੀ ਆ ਗਈ ਹੈ।
ਸੋ ਕਹਿੰਦੇ ਦਬੇ ਪੈਰ ਇਹ ਤਬਦੀਲੀ ਆ ਰਹੀ ਹੈ। ਵਾਤਾਵਰਨ ਦੀ ਜਿਹੜੀ ਚੇਂਜ ਹੈ, ਉਹਦਾ ਨਤੀਜਾ ਇਹ ਹੋਊਗਾ ਕਿ ਸਾਨੂੰ ਪੀਣ ਵਾਲਾ ਪਾਣੀ ਉਪਲਬਧ ਨਹੀਂ ਹੋਣਾ ਆਉਣ ਵਾਲੇ ਦਹਾਕਿਆਂ ਦੇ ਵਿੱਚ, ਤੇ ਸਾਨੂੰ ਘਰ-ਬਾਰ ਛੱਡ ਕੇ ਥਾਵਾਂ ਲੱਭਣੀਆਂ ਪੈਣੀਆਂ। ਤੇ ਤਾਂ ਹੀ ਇਹ ਵਿਸ਼ਵ ਭਰ ਦੇ ਵਿੱਚ ਇਹ ਚਰਚਾ ਚੱਲਦੀ ਹੈ ਕਿ ਤੀਸਰਾ ਵਿਸ਼ਵ ਯੁੱਧ ਜੇ ਹੋਇਆ ਤਾਂ ਪਾਣੀਆਂ ਲਈ।
ਪਾਣੀ, ਬਿਲਕੁਲ ਬਿਲਕੁਲ। ਇਹ climate change is it's a huge concern, ਬਹੁਤ ਵੱਡਾ ਕੰਸਰਨ ਹੈ ਜੀ। ਦੀਪਕ ਜੀ, ਇੱਥੇ ਸਾਡੇ ਇੱਥੇ ਸਾਡੀ ਨਾ ਬੀਸੀ ਸਰਕਾਰ ਵੱਲੋਂ ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਸੀਗਾ ਸਟਾਰਟਿੰਗ ਦੇ ਵਿੱਚ ਕਿ ਕੈਨੇਡਾ ਦੇ ਵਿੱਚ ਤਾਂ ਪਾਣੀ ਇੰਨਾ ਕਦੇ ਸੋਚਦੇ ਹੀ ਨਹੀਂ ਵੀ ਕੈਨੇਡਾ ਦੇ ਵਿੱਚ ਵੀ ਪਾਣੀ ਮੁੱਕ ਜੂਗਾ, ਬਟ ਇੱਥੇ ਦੀਆਂ ਸਰਕਾਰਾਂ ਨੂੰ ਇੱਕ ਕ੍ਰੈਡਿਟ ਅਸੀਂ ਇਹ ਦੇਣਾ ਚਾਹੁੰਦੇ ਹਾਂ ਕਿ ਸਰਕਾਰਾਂ ਫਿਰ ਵੀ ਵਿਜ਼ਨਰੀ ਨੇ, ਕਲਾਈਮੇਟ ਚੇਂਜ ਦੇ ਮੁੱਦੇ ਨੂੰ ਲੈ ਕੇ ਫਿਰ ਵੀ ਵਿਜ਼ਨਰੀ ਨੇ।
ਬਹੁਤ ਬਿਲਕੁਲ, ਹਾਂ ਹਾਂ ਬਿਲਕੁਲ, ਬਹੁਤ।
ਇੱਥੇ ਆਪਣੀ ਬੀਸੀ ਦੀ ਸਰਕਾਰ ਨੇ ਡਰਾਊਟ ਨੂੰ ਲੈ ਕੇ ਅਵੇਅਰਨੈਸ ਪੈਦਾ ਕਰਨ ਵਾਸਤੇ ਇੱਥੇ ਕੈਂਪੇਨ ਚਲਾਈ ਹੋਈ ਹੈ। ਮੇਰੇ ਕੋਲੇ ਬੀਸੀ ਸਰਕਾਰ ਦੇ ਅਧਿਕਾਰੀ ਆ ਕੇ ਕਈ ਵਾਰੀ ਪ੍ਰੋਗਰਾਮ ਦੇ ਵਿੱਚ ਗੱਲਬਾਤ ਵੀ ਕਰਕੇ ਗਏ ਨੇ ਉਹਦੇ ਰਿਲੇਟਡ। ਮੈਂ ਉਹਨਾਂ ਨੂੰ ਪੁੱਛਿਆ ਵੀ, ਮੇਰਾ ਪਹਿਲਾ ਸਵਾਲ ਇਹੀ ਸੀ, ਮੈਂ ਕਿਹਾ ਬੀਸੀ 'ਚ ਪਾਣੀ ਮੁੱਕ ਜੂ, ਤੁਸੀਂ ਇਸ ਚੀਜ਼ ਨੂੰ ਲੈ ਕੇ ਕੰਸਰਨਡ ਹੋ? ਕਹਿੰਦੇ ਬਿਲਕੁਲ, ਜੇ ਅੱਜ ਕੰਸਰਨ ਨਾ ਸ਼ੋ ਕੀਤਾ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਪਾਣੀ ਮੁੱਕ ਜੂਗਾ। ਇਹ ਇਹਦੇ 'ਚ ਕੋਈ ਦੋ ਰਾਵਾਂ ਹੈ ਨਹੀਂ ਗੇ।
ਨਹੀਂ, ਤੁਸੀਂ ਇਹ ਦੇਖੋ ਕਿ ਕੈਨੇਡਾ ਕੋਲ ਜੇ ਸਭ ਤੋਂ ਵੱਧ ਪਾਣੀ ਹੈ, ਉਹਦੇ ਬਾਵਜੂਦ ਵੀ ਉਹ ਵਰਤੇ ਹੋਏ ਪਾਣੀ ਨੂੰ ਵੀ ਰੀਟਰੀਟ ਕਰ ਰਿਹਾ ਹੈ।
ਹੂੰ ਹੂੰ
ਉਹਦੇ ਬਾਵਜੂਦ ਵੀ ਉਹਨੂੰ ਉਹਨੂੰ ਦੁਬਾਰਾ ਰੀਟਰੀਟ ਕਰਕੇ ਫਿਰ ਉਹ ਝੀਲਾਂ, ਦਰਿਆ, ਨਦੀਆਂ ਰਾਹੀਂ ਵਾਪਸ ਲਿਆਉਂਦਾ। ਉਹਦੇ ਕੋਲ ਇੱਕ ਪ੍ਰੋਜੈਕਟ ਹੈ।
ਹੂੰ
ਸਾਡੇ ਕੋਲ ਜਿਹੜਾ ਪਾਣੀ ਅਸੀਂ ਕੱਢ ਰਹੇ ਹਾਂ, ਉਸ ਨੂੰ ਰੀਟਰੀਟ ਕਰਨ ਦਾ ਸੋਚਦੇ ਨਹੀਂ ਅਸੀਂ। ਜਿਹੜਾ ਮੀਂਹ ਵਾਲਾ ਪੈਂਦਾ, ਉਹਨੂੰ ਨਹੀਂ ਧਰਤੀ 'ਚ ਜਾਣ ਦੇ ਰਹੇ।
ਹੂੰ
ਅਸੀਂ ਤਾਂ ਮੀਂਹ ਵਾਲੇ ਪਾਣੀ ਨੂੰ ਵੀ ਸਹੇਜਣ ਦੀ ਕੋਸ਼ਿਸ਼ ਨਹੀਂ ਕਰ ਰਹੇ।
ਐਬਸੋਲੂਟਲੀ, ਯਾ।
ਸੋ ਇਹਦੇ ਲਈ ਇਕੱਲਾ ਮਨੁੱਖੀ ਜਾਂ ਵੋਟਰ ਜਾਂ ਲੋਕ ਜ਼ਿੰਮੇਵਾਰ ਨਹੀਂ, ਸਾਡਾ ਸਿਸਟਮ ਤੇ ਸਰਕਾਰਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਹੂੰ
ਉਹਨਾਂ ਨੂੰ ਚੁਣਦੇ ਕਾਹਦੇ ਲਈ ਹੈ?
ਹੂੰ
ਜੇ ਉਹਨਾਂ ਨੇ ਅਗਲੀਆਂ ਸੌ ਦੋ ਸੌ ਸਾਲਾਂ ਦੀਆਂ ਨੀਤੀਆਂ ਨਹੀਂ ਬਣਾਉਣੀਆਂ, ਜੇ ਪੰਜ ਸਾਲਾਂ ਦੀ ਯੋਜਨਾ ਬਣਾਉਣੀ ਕਿ ਪੰਜ ਸਾਲ ਚ ਖਾ ਲਓ ਤੇ ਅਗਲੀ ਵਾਰ ਫਿਰ ਪੁਲ ਛੋਟਾ ਪਊਗਾ, ਫਿਰ ਦੁਬਾਰਾ ਪੁਲ ਬਣਾਵਾਂਗੇ, ਫਿਰ ਖਾਵਾਂਗੇ। ਸੋ ਇਸ ਲਈ ਫਿਰ ਮਸਲਾ ਬਹੁਤ ਵੱਡਾ ਹੈ। ਪਰ ਇਹ ਦੁਨੀਆ ਭਰ ਦੇ ਹਵਾਲੇ ਨਾਲ ਫਿਕਰਮੰਦੀ ਵਾਲੀ ਹੈ। ਮੈਨੂੰ ਜਿਹੜੇ ਕਹਿੰਦੇ ਆ ਕਿ ਅਸੀਂ ਦੁਨੀਆ ਭਰ ਚ ਜੁੜ ਗਏ ਹਾਂ, ਆਪਸ ਦੇ ਵਿੱਚ ਸਾਰਿਆਂ ਦਾ ਆਪਸ ਵਿੱਚ ਜੁੜਾਵ ਹੈ, ਤੇ ਇਸ ਮਸਲੇ ਤੇ ਕੋਈ ਚਿੰਤਨ ਕਰਨ ਦੀ ਲੋੜ
ਐਬਸੋਲੂਟਲੀ। ਹੂੰ ਦੀਪਕ ਜੀ, ਉਹੀ ਹੈ ਨਾ, ਅਗਲੀ ਇਲੈਕਸ਼ਨ ਨਹੀਂ, ਅਗਲੀ ਜਨਰੇਸ਼ਨ ਤੱਕ ਸੋਚ ਹੋਣੀ ਚਾਹੀਦੀ ਆ, ਪੋਲੀਟੀਕਲ ਵਿਲ ਹੋਣੀ ਚਾਹੀਦੀ ਆ, ਤਾਂ ਕੁਝ ਬਣ ਸਕਦਾ।
ਹੈ। ਬਿਲਕੁਲ, ਬਸ।